ਹਾਂਜੀ ਹਾਂਜੀ ਸਰ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ HS Rano.
ਜੋ ਅੱਜ ਦਾ ਇਜਲਾਸ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ state chairman, ਮੈਡੀਕਲ ਪ੍ਰੈਕਟੀਸ਼ਨਰ association Punjab, 4 model town, near TV tower, Bathinda 'ਚ ਦਾ ਹੈੱਡ ਆਫਿਸ ਹੈ। ਅੱਜ ਦਾ ਇਜਲਾਸ ਹੈ ਸਾਡੀ ਇੱਕ ਹਿੱਸਾ ਸੀਗਾ ਫਰੀਦਕੋਟ ਜਿਹੜਾ ਜ਼ਿਲ੍ਹਾ ਹੈਗਾ, ਉਹ ਅੱਜ ਉਹਨਾਂ ਨੇ ਇਜਲਾਸ ਕੀਤਾ ਹੈ, ਸਾਨੂੰ ਇਨਵਾਈਟ ਕੀਤਾ ਹੈ, ਕਿਉਂਕਿ ਇਹ ਜਥੇਬੰਦੀ ਪੰਜਾਬ ਲੈਵਲ ਦੀ ਹੈ। ਕਿਸੇ ਕਾਰਨਾਂ ਕਰਕੇ ਇਹ ਸਾਥੀ ਮਤਲਬ ਵੀ ਆਈਸੋਲੇਟ ਸੀਗੇ, ਆਪਣੇ ਜ਼ਿਲ੍ਹੇ ਲੈਵਲ ਦੇ ਉੱਤੇ ਬਹੁਤ ਸੰਘਰਸ਼ ਕਰ ਰਹੇ ਸੀ ਤੇ ਆਪਸ ਦੇ ਵਿੱਚ ਫੈਸਲਾ ਕਰਕੇ ਜਦੋਂ ਇਹ ਹੁਣ ਇਹ ਹੋਇਆ ਕਿ ਸਰਕਾਰਾਂ ਜਿਹੜੀਆਂ ਉਹ ਸਾਡੇ ਜਿਹੜੇ ਮਸਲੇ ਨੂੰ ਹੱਲ ਕਰਨ 'ਚ ਸੰਜੀਦਗਾ ਨਹੀਂ ਇੰਨੀ, ਤੇ ਅਸੀਂ ਇਹ ਸਮਝਦੇ ਹਾਂ ਕਿ ਇਹ ਲੜਾਈ ਇਕੱਲੇ ਇਕੱਲੇ ਨਹੀਂ ਲੜੀ ਜਾ ਸਕਦੀ। ਪਿਛਲੇ 29 ਸਾਲ ਤੋਂ ਇਹ ਲੜਾਈ ਚੱਲ ਰਹੀ ਹੈ ਤੇ ਉਹਦਾ ਇਹ ਸਿੱਟਾ ਹੈਗਾ ਕਿ ਪਿਛਲੇ ਸਮੇਂ ਦੇ ਵਿੱਚ ਸਮੇਂ ਸਮੇਂ ਦੀਆਂ ਸਰਕਾਰਾਂ ਨੇ ਸਾਡੇ ਨਾਲ ਵਾਅਦੇ ਕੀਤੇ, ਚੋਣ ਮੈਨੀਫੈਸਟੋ ਦੇ ਵਿੱਚ ਪਾਇਆ, ਚਾਹੇ 2007 ਚ ਅਕਾਲੀ ਸਰਕਾਰ ਸੀ, 12 ਚ ਸੀਗੀ, ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ, ਸਾਰਿਆਂ ਨੇ ਚੋਣ ਮੈਨੀਫੈਸਟੋ 'ਚ ਪਾ ਕੇ ਤੇ ਆਪਣੇ ਵਾਅਦੇ ਤੇ ਪੂਰੇ ਨਹੀਂ ਉਤਰੇ। ਇਹਨਾਂ ਨੇ ਵੀ ਸਾਡੇ ਨਾਲ ਵਾਅਦਾ ਕੀਤਾ ਸੀਗਾ, ਚੀਮਾ ਸਾਹਿਬ ਨੇ ਕੀਤਾ, ਕੇਜਰੀਵਾਲ ਸਾਹਿਬ ਨੇ, ਉਹਨਾਂ ਨਾਲ ਸਾਡੀ ਮੀਟਿੰਗ ਹੋਈ ਤੇ ਇਹਨਾਂ ਨੇ ਵੀ ਵਾਅਦਾ ਪੂਰਾ ਨਹੀਂ ਕੀਤਾ। ਲੇਕਿਨ ਜਦੋਂ ਸਾਡੀ ਜਥੇਬੰਦੀ ਨੇ, ਹਰੇਕ ਅੰਗ ਨੇ, ਹਰੇਕ ਬਲਾਕ ਨੇ, ਹਰੇਕ ਡਿਸਟ੍ਰਿਕਟ ਨੇ ਪੂਰੇ ਪੰਜਾਬ ਦੇ ਵਿੱਚ ਦਬਾਅ ਬਣਾਇਆ ਤੇ ਉਸ ਦਬਾਅ ਦਾ ਸਦਕਾ ਜਿੰਨੇ ਵੀ MLA ਸੀਗੇ ਇਹਨਾਂ ਦੇ, ਜਿੰਨੇ ਵੀ ਆਗੂ ਸੀਗੇ, ਜਿੰਨੇ ਪ੍ਰਧਾਨ ਸੀ ਜ਼ਿਲ੍ਹਿਆਂ ਦੇ, ਜਿੰਨੇ MP ਸੀ, ਉਹਨਾਂ ਨੂੰ ਮੈਮੋਰੰਡਮ ਦਿੱਤੇ। ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਜਦੋਂ ਉਹਨਾਂ ਨੂੰ ਸਵੇਰੇ 200, 400, 500 ਦੇ ਨਾਲ ਇਕੱਠ ਨਾਲ ਮਿਲੇ ਤੇ ਉਸ ਦਾ ਸਦਕਾ ਇਹ ਹੋਇਆ ਕਿ ਪਿਛਲੇ ਸੈਸ਼ਨ, ਵਿਧਾਨ ਸਭਾ ਦੇ ਸੈਸ਼ਨ ਦੌਰਾਨ ਸਾਡੇ ਬਹੁਤ ਸਾਰੇ MLA ਸਾਹਿਬਾਨ ਨੇ ਸਾਡਾ ਇਹ ਮਸਲਾ ਉਠਾਇਆ, ਜਿੱਦਾਂ ਕਿ ਫਰੀਦਕੋਟ ਡਿਸਟ੍ਰਿਕਟ ਦੇ ਸੰਧਵਾਂ ਸਾਹਿਬ ਨੂੰ ਮਿਲੇ, ਸੰਧਵਾਂ ਸਾਹਿਬ ਨੇ ਮਤਲਬ ਉੱਥੇ ਬੁਲਾਇਆ ਇਹਨਾਂ ਨੂੰ, ਇਹਨਾਂ ਦਾ ਇੱਕ ਡੈਲੀਗੇਸ਼ਨ ਗਿਆ ਉੱਥੇ, ਉਹਨਾਂ ਨੇ ਦੋ ਜਿਹੜੇ MLA ਸੀ ਉਹਨਾਂ ਦੇ ਥਰੂ ਮਤਲਬ ਇਹ ਕੁਐਸਚਨ ਜਿਹੜਾ ਆਵਰਸ ਹੁੰਦਾ ਹੈ, ਉਹਦੇ ਵਿੱਚ ਇਹ ਸਵਾਲ ਉਠਾਏ। ਸੋ ਇਹ ਇੱਕ ਦਬਾਅ ਬਣਿਆ ਹੈਗਾ। ਉਸ ਦਬਾਅ ਦੇ ਸਦਕਾ ਪਿਛਲੇ ਦਿਨੀ ਬਲਬੀਰ ਸਿੰਘ ਹੋਰਾਂ, ਜਿਹੜੇ ਹੈਲਥ ਮਿਨਿਸਟਰ ਨੇ, ਉਹਨਾਂ ਦੇ ਨਾਲ ਇੱਕ ਮੀਟਿੰਗ ਸੀ, ਜਿਹਦੇ ਵਿੱਚ ਉਹਨਾਂ ਨੇ ਟੋਟਲ ਪੈਨਲ ਮੀਟਿੰਗ ਦੇ ਵਿੱਚ ਜਿੰਨੇ ਡਾਇਰੈਕਟਰ ਹੈਲਥ ਸੀਗੇ, assistant director, deputy director health, ਉਹ ਸਾਰੇ ਆਏ ਸੀਗੇ ਤੇ ਉਹਨਾਂ ਨੂੰ ਇੱਕ ਤਾਕੀਦ ਕੀਤੀ ਹੈਗੀ ਹੈ ਕਿ ਤੁਸੀਂ ਇਹਦਾ ਖਰੜਾ ਤਿਆਰ ਕਰੋ, ਜਿਸ ਖਰੜੇ ਦੇ ਤਹਿਤ ਇਹਨਾਂ ਨੂੰ ਟ੍ਰੇਨਿੰਗ ਦੇ ਕੇ, ਜਿਹੜੀ ਕਿ ਦੂਸਰੇ ਸੂਬਿਆਂ ਦੇ ਵਿੱਚ ਵੀ ਪਿਛਲੇ ਸਮੇਂ ਤੋਂ ਮਤਲਬ ਚੱਲ ਰਹੀ ਹੈ, ਤੇ ਉਹ ਉਸ ਤਹਿਤ ਟ੍ਰੇਨਿੰਗ ਦੇ ਜਿਹੜੀ ਕਿ ਸਾਲ ਤੋਂ 1.5 ਸਾਲ ਦੀ ਟ੍ਰੇਨਿੰਗ ਹੈਗੀ ਹੈ, ਉਹਦੇ ਤਹਿਤ ਮਤਲਬ ਵੀ ਉਹ ਪ੍ਰੈਕਟਿਸ ਵੀ ਕਰ ਰਹੇ ਆ ਤੇ ਪੱਛਮੀ ਬੰਗਾਲ ਦੇ ਵਿੱਚ ਤੇ ਜੌਬ ਵੀ ਕਰ ਰਹੇ ਆ। ਉਹ ਕਮਿਊਨਿਟੀ ਮੈਡੀਕਲ WHO ਦਾ ਇੱਕ ਮਤਲਬ ਇਹ ਪਲਾਨ ਹੈਗਾ, ਉਹਦੇ ਤਹਿਤ ਜਿਹੜਾ 1983 ਦੇ ਵਿੱਚ ਆਇਆ ਸੀਗਾ। ਸੋ ਇਹ ਜਿਹੜਾ ਅੱਜ ਦਾ ਇਜਲਾਸ ਹੈ, ਉਹ ਜਥੇਬੰਦੀਆਂ ਦੇ ਵਿੱਚ ਐਨਾਲਾਈਜ਼ ਕਰਨਾ ਹੁੰਦਾ ਹੈ, ਸਾਲ ਬਾਅਦ, 2 ਸਾਲ ਬਾਅਦ। ਉਹ ਅੱਜ ਇਹਨਾਂ ਨੇ ਸੈਕਟਰੀ ਰਿਪੋਰਟ ਪੜ੍ਹੀ ਹੈ, ਇਹਨਾਂ ਨੇ ਕੈਸ਼ੀਅਰ ਰਿਪੋਰਟ ਜਿਹੜੀ ਹੈ ਉਹ ਹਾਊਸ ਤੋਂ ਪਾਸ ਕਰਾਈ ਹੈ। ਕੁਐਸਚਨ ਮਤਲਬ ਹੋਏ ਨੇ, ਕੋਈ ਕੁਐਰੀ ਸੀਗੀਆਂ ਮੈਂਬਰਾਂ ਦੀਆਂ, ਉਹਨਾਂ ਦੇ ਜਵਾਬ ਦਿੱਤੇ ਨੇ। ਸੋ ਇਹ ਇੱਕ ਪ੍ਰਕਿਰਿਆ ਹੈਗੀ ਹੈ, ਕੋਈ ਵੀ ਜਿਹੜੀ ਜਥੇਬੰਦੀ ਹੈਗੀ ਹੈ, ਉਹਦੀ ਪ੍ਰਕਿਰਿਆ ਹੁੰਦੀ ਹੈ। ਉਸ ਦੇ ਤਹਿਤ ਮਤਲਬ ਵੀ ਆਹ ਜਿਹੜੇ ਸਾਡੇ ਪ੍ਰਧਾਨ ਨੇ ਇੱਥੋਂ ਦੇ ਅੰਮ੍ਰਿਤਵੀਰ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਸਾਰਾ ਸੈਸ਼ਨ ਜਿਹੜਾ ਉਹ ਚੱਲ ਰਿਹਾ। ਤੇ ਇਹ ਜਿਹੜੀ ਜਥੇਬੰਦੀ ਜਿਹੜੀ ਕਿ ਪਹਿਲੇ ਆਈਸੋਲੇਟ ਸੀ, ਅੱਜ ਦੇ ਦਿਨ ਇਹ ਸ਼ੁਭ ਦਿਹਾੜਾ ਹੈ ਕਿ ਇਹਨਾਂ ਨੇ ਸਾਰੇ ਬਲੋਕਾਂ ਨੇ ਫੈਸਲਾ ਕੀਤਾ ਕਿ ਅਸੀਂ ਮਤਲਬ ਮਰਜ ਕਰੀਏ ਜਿਹੜੀ ਮਾਂ ਜਥੇਬੰਦੀ ਹੈਗੀ ਹੈ, ਤੇ ਉਹਦੇ ਤਹਿਤ ਇਹ ਪ੍ਰੋਗਰਾਮ ਰੱਖਿਆ ਗਿਆ। ਤੇ ਇੱਥੋਂ ਅਸੀਂ ਇੱਕ ਪ੍ਰੋਗਰਾਮ ਉਲੀਕਾਂਗੇ, ਜੇ ਸਰਕਾਰ ਨੇ ਹੁਣ ਵੀ ਟਾਲਾ ਵੱਟਿਆ ਤੇ ਅਸੀਂ ਇੱਕ ਇਹੋ ਜਿਹਾ ਮਤਲਬ ਪ੍ਰੋਗਰਾਮ ਦਿਆਂਗੇ ਜਿਹੜਾ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਨੂੰ ਚੱਲਦਾ ਕਰ ਦਿੱਤਾ, ਕਿਉਂਕਿ ਸਾਡਾ ਬੇਸ ਹੈਗਾ 1.25 ਲੱਖ ਡਾਕਟਰ ਜਿਹੜਾ ਉਹ ਪੂਰੇ ਪੰਜਾਬ ਦੇ 12,738 ਪਿੰਡਾਂ ਦੇ ਵਿੱਚ ਪ੍ਰੈਕਟਿਸ ਕਰਦਾ। ਉਹਨਾਂ ਦੇ ਨਾਲ ਪਰਿਵਾਰ ਦੇ ਮੈਂਬਰ ਚਾਰ ਚਾਰ ਪੰਜ ਪੰਜ ਜੁੜੇ ਨੇ। ਔਰ ਜਿੱਦਾਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਰਾਤ ਨੂੰ ਸਾਡੇ ਕੋਈ ਪੈਸੇ ਲੈ ਕੇ ਨਹੀਂ ਆਉਂਦਾ। ਰਾਤ ਨੂੰ ਅਸੀਂ 6-6 ਮਹੀਨੇ, ਸਾਲ ਸਾਲ ਬਾਅਦ ਮਤਲਬ ਵੀ ਪੈਸੇ ਲੈਂਦੇ ਹਾਂ। ਜੇ ਬਾਰਿਸ਼ ਪੈ ਗਈ, ਫਸਲ ਨਹੀਂ ਹੋਈ, ਤੇ ਉਹ ਅਗਲੇ ਸਾਲ ਚੱਲ ਜਾਂਦਾ। ਇਹ ਜਿਹੜੇ ਮੁਹੱਲਾ ਕਲੀਨਿਕ ਜਾਂ ਦੂਸਰਿਆਂ ਦੇ ਵਿੱਚ ਇਹ ਉਹੋ ਹੀ ਜਿਹੜੇ ਇਹਨਾਂ ਦੇ ਪ੍ਰਾਇਮਰੀ ਹੈਲਥ ਸੈਂਟਰ ਸੀ, ਉਹਨਾਂ ਨੂੰ ਕਨਵਰਟ ਕਰ ਦਿੱਤਾ। ਹਾਲ ਉਹੀ ਹੈ ਪਹਿਲੇ ਵਾਲਾ, ਨਾ ਦਵਾਈਆਂ ਨੇ, ਡਾਕਟਰ ਬੈਠਦੇ ਨੇ 24 ਘੰਟੇ, ਰਾਤ ਨੂੰ 1 ਵਜੇ ਕੋਈ ਡਾਕਟਰ ਨਹੀਂ ਹੁੰਦਾ, ਕੋਈ ਫਾਰਮਾਸਿਸਟ ਨਹੀਂ ਹੁੰਦਾ। ਸੋ ਇਸ ਕਰਕੇ ਸਰਕਾਰ ਮੰਨਦੀ ਹੈ ਕਿ ਤੁਹਾਡੀ ਲੋੜ ਹੈ, ਤੁਹਾਡੇ ਤੋਂ ਬਿਨਾਂ ਸਰ ਨਹੀਂ ਸਕਦਾ। ਇਹ ਪਿਛਲੀ ਮੀਟਿੰਗ ਵੀ ਜਿਹੜੀ ਬਲਬੀਰ ਸਿੰਘ ਹੋਰਾਂ ਨਾਲ ਹੋਈ ਹੈ, ਉਹਨਾਂ ਨੇ ਵੀ ਮੰਨਿਆ ਵੀ ਤੁਹਾਡੇ ਤੋਂ
ਲੇਕਿਨ ਸਰਕਾਰਾਂ ਦਾ ਇਹ ਕਹਿਣਾ ਕਿ ਉੱਥੇ ਐਮਡੀ ਡਾਕਟਰ ਜਾਂ ਐਮਬੀਬੀਐਸ ਡਾਕਟਰ ਮੌਜੂਦ ਆ।
ਉਹ ਆਪਾਂ ਦੇਖਦੇ ਹਾਂ, ਜਿਹੜਾ ਪ੍ਰੈਕਟੀਕਲੀ ਕਹਿੰਦੇ action speaks more than words। ਕਹਿਣਾ, ਭਾਸ਼ਣ ਕਰਨਾ ਤੇ ਉਹਦਾ ਐਕਟ ਕਰਨਾ, ਇਹ ਦੋ ਡਿਫਰ ਨੇ, ਡਿਫਰ ਕਰਦੇ ਆ। ਸੋ ਇਹ ਐਕਚੁਅਲ ਦੇ ਵਿੱਚ ਐਕਸ਼ਨ ਕੀ ਹੋ ਰਹੇ ਨੇ, ਮਤਲਬ ਇਹ ਗੱਲ ਜਿੰਨੀ ਮਰਜ਼ੀ ਕਹਿ ਦਿਓ, ਕਹਿਣ ਨੂੰ ਤੇ ਆਪਾਂ ਸਟੇਟਮੈਂਟ ਕੋਈ ਵੀ ਦੇ ਦਿੰਦੇ ਹਾਂ। ਸੋ ਇਸ ਕਰਕੇ ਸਾਰਾ ਏਰੀਆ, ਸਾਰੇ ਪਿੰਡ ਵਾਲੇ, ਕਸਬਿਆਂ ਵਾਲੇ ਜਾਣਦੇ ਨੇ ਕਿ ਉੱਥੇ 2 ਵਜੇ ਤੋਂ ਬਾਅਦ ਕੋਈ ਨਹੀਂ ਹੁੰਦਾ, ਫਾਰਮਾਸਿਸਟ ਨਹੀਂ ਹੁੰਦਾ। ਕਈ ਤੇ ਡਾਕਟਰ ਛੱਡ ਕੇ ਚਲੇ ਗਏ ਆ ਕਿਉਂਕਿ ਉੱਥੇ ਰਿਕੁਆਇਰਮੈਂਟ ਪੂਰੀ ਨਹੀਂ ਹੋ ਰਹੀ, ਇਨਫਰਾਸਟ੍ਰਕਚਰ ਹੈ ਨਹੀਂਗਾ। ਕਹਿਣ ਨੂੰ ਹੈ ਇਹ, ਜੇ ਆਪਾਂ 2.75 ਸਾਲ, 3.25 ਸਾਲ ਦੇ ਅਰਸੇ ਦੇ ਵਿੱਚ ਅਸੀਂ ਕਹਿੰਦੇ ਆ ਕਿ ਅਸੀਂ ਮਤਲਬ ਇਹ 70 ਬਣਾ ਲਏ, 50 ਕਲੀਨਿਕ ਬਣਾ ਲਏ, ਤੇ ਪਿੰਡ ਤੇ ਹੈਗੇ 12,738, ਸਾਰੇ ਪਿੰਡ ਕਦੋਂ ਕਵਰ ਹੋਣਗੇ? ਇਹ ਯਾਨੀ ਕਿ ਜੇ 3 ਸਾਲਾਂ ਦੇ ਵਿੱਚ ਅਸੀਂ ਉਹਦਾ ਇੱਕ ਮਾੜਾ ਜਿਹਾ ਮਾਈਨਰ ਹਿੱਸਾ ਵੀ ਨਹੀਂ ਕਰ ਸਕੇ, ਤੇ ਆਪਾਂ ਸਮਝਦੇ ਹਾਂ ਕਿ ਕਿੱਡੀ ਵੱਡੀ ਅਚੀਵਮੈਂਟ ਹੈ। ਸੋ ਇਹ ਨੈਸ਼ਨਲ ਲੈਵਲ ਤੇ ਨੈਸ਼ਨਲ ਦੀ ਸਰਕਾਰ ਵੀ ਜਿਹੜੀ ਸੈਂਟਰ ਗਵਰਨਮੈਂਟ ਹੈ, ਉਹਨੇ ਐਕਸੈਪਟ ਕੀਤਾ ਹੈ। ਸਾਡੇ ਮਤਲਬ ਜਿਹੜਾ ਮਤਲਬ ਸੈਕਟਰੀ ਸੀਗਾ ਸੋਮਰਾਜ, ਉਹਨਾਂ ਐਕਸੈਪਟ ਕੀਤਾ ਹੈ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਮਤਲਬ ਵੀ ਇਹਨਾਂ ਤੋਂ ਬਿਨਾਂ, ਜਿਹੜੇ ਮੈਡੀਕਲ ਪ੍ਰੈਕਟੀਸ਼ਨਰ ਨੇ, ਇਹਨਾਂ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ।
ਪੰਜਾਬ ਸਰਕਾਰ ਨੂੰ ਕੀ ਮੈਸੇਜ ਦੇਣਾ, ਅਗਲਾ ਸੰਘਰਸ਼ ਤੁਹਾਡਾ ਕੀ ਹੋਗਾ?
ਅਸੀਂ ਤਾਂ ਮੈਸੇਜ ਸਿੱਧਾ ਦੇ ਰਹੇ ਹਾਂ ਜੀ, ਸਾਡੀਆਂ ਇਹ ਮੀਟਿੰਗਾਂ ਨੇ, ਅਸੀਂ ਤੇ ਮਤਲਬ ਵੀ ਜਿੱਦਾਂ ਚੱਲ ਰਿਹਾ, ਜਿੱਦਾਂ ਮੈਂ ਪਹਿਲੇ ਕਿਹਾ, ਜੇ ਇਹਨਾਂ ਨੇ ਸਾਡੇ ਨਾਲ ਲਾਰਾ ਲੱਪਾ ਰੱਖਿਆ ਤੇ ਜਿੱਦਾਂ ਪਹਿਲੇ ਸਰਕਾਰਾਂ ਚਲੀਆਂ ਗਈਆਂ, ਚਲੀਆਂ ਇਹ ਵੀ ਜਾਣਗੀਆਂ, ਕਿਉਂਕਿ ਸਾਡੇ ਨਾਲ ਉਹ ਮਰੀਜ਼ ਜਿਨ੍ਹਾਂ ਕੋਲੋਂ ਅਸੀਂ 6-6 ਮਹੀਨੇ, ਸਾਲ-ਸਾਲ ਪੈਸੇ ਨਹੀਂ ਲੈਂਦੇ, ਉਹ ਲੋਕ ਜੁੜੇ ਹੋਏ ਨੇ। ਉਹ ਸਾਡਾ ਇੱਕ ਹਿੱਸਾ ਨੇ। ਨਹੁੰ ਮਾਸ ਦਾ ਸਾਡਾ ਰਿਸ਼ਤਾ ਹੈਗਾ ਮਜ਼ਦੂਰਾਂ ਦੇ ਨਾਲ, ਕਿਸਾਨਾਂ ਦੇ ਨਾਲ, ਜਿਹੜੇ ਪਰਿਵਾਰ ਪਿੰਡਾਂ 'ਚ, ਪਿੰਡਾਂ ਦੇ ਵਿੱਚ ਲੋਕਾਂ ਕੋਲ ਤੇ ਪੈਸੇ ਨਹੀਂ, ਖੁਦਕੁਸ਼ੀਆਂ ਹੋ ਰਹੀਆਂ, ਸਾਰੇ ਜਾਣਦੇ ਨੇ, ਤੇ ਪੈਸੇ ਹੈ ਨਹੀਂ ਤੇ ਉਹ ਐਡੀ ਮਹਿੰਗੀ ਦਵਾਈ ਕਿੱਥੋਂ ਲੈ ਲੈਣਗੇ? ਸੋ ਇਸ ਕਰਕੇ ਅਸੀਂ ਇਹ ਤੁਹਾਡੇ ਚੈਨਲ ਰਾਹੀਂ ਮਤਲਬ ਇਹ ਸਰਕਾਰ ਨੂੰ ਅਗਾਹ ਕਰਦੇ ਹਾਂ ਕਿ ਇਹ ਜਿਹੜਾ ਆਪਣਾ ਟਾਲ ਮਟੋਲ ਦੀ ਨੀਤੀ ਉਹ ਬੰਦ ਕਰਨ ਔਰ ਜਿਹੜੀ ਏਡੀ ਵੱਡੀ ਜਿਹੜੀ ਸੈਲਫ ਆਪਣੇ ਡਿਪੈਂਡੈਂਟ ਹੋਏ ਨੇ, ਜਿਹੜੇ ਕਿ ਆਪਣੇ ਸਵੈ ਰੁਜ਼ਗਾਰ ਦੇ ਵਿੱਚ ਆਪਣੇ ਬੱਚੇ ਪਾਲ ਰਹੇ ਨੇ, ਉਹਨਾਂ ਨੂੰ ਉਹਨਾਂ ਦਾ ਮਸਲਾ ਜਲਦੀ ਤੋਂ ਜਲਦੀ ਹੱਲ ਕਰਨ।
ਸਾਡੀਆਂ ਹੱਕੀ ਮੰਗਾਂ ਮੰਨਣ, ਨਹੀਂ ਤਾਂ ਅਸੀਂ ਸੰਘਰਸ਼ ਦੇ ਲਈ ਅੱਜ ਤੁਹਾਡੇ ਬਾਰੇ ਮਾਧਿਅਮ ਰਾਹੀਂ, ਚੈਨਲ ਰਾਹੀਂ ਦੱਸਦੇ ਹਾਂ, ਅਸੀਂ ਜਲਦੀ ਹੀ ਅਗਲੀ ਜਿਹੜੀ ਰੂਪਰੇਖਾ ਸੰਘਰਸ਼ ਦੀ ਤਿਆਰ ਕਰਾਂਗੇ। ਜਿਸ ਤਰ੍ਹਾਂ ਪਹਿਲਾਂ ਸਰਕਾਰਾਂ ਨੇ ਸਾਨੂੰ ਲਾਰੇ ਲੱਪੇ ਲਾਏ ਆ, ਜੇਕਰ ਇਹ ਸਾਡੀਆਂ ਹੱਕੀ ਮੰਗਾਂ ਨਹੀਂ ਮੰਨਦੇ ਤਾਂ ਇਸ ਸਰਕਾਰ ਨਾਲ ਵੀ ਅਸੀਂ ਸੰਘਰਸ਼ ਕਰਾਂਗੇ।
ਇੱਕ ਸਾਲ ਵਿੱਚ ਦੋ ਇਜਲਾਸ ਹੋਣਾ, ਕਿਤੇ ਇਹ ਕਾਰਨ ਤਾਂ ਨਹੀਂ ਕਿ ਤੁਸੀਂ ਰਣਨੀਤੀ ਤਿਆਰ ਕਰਦੇ ਹੋ ਨਵੀਂ?
ਅਸੀਂ ਨਵੀਂ ਰਣਨੀਤੀ ਸਾਡੀ ਹਰ ਵਾਰੀ ਅਸੀਂ
ਹਾਂਜੀ ਸਰ, ਤੁਹਾਡਾ ਨਾਮ ਕੀ ਹੈ ਜੀ?
ਡਾਕਟਰ ਅਮਰਤਵੀਰ ਸਿੰਘ ਸਿੱਧੂ।
ਸਰ, ਜੋ ਅੱਜ ਦਾ ਇਜਲਾਸ ਹੋਇਆ, ਜੋ ਮਨ ਮੁਟਾਵ ਚੱਲ ਰਿਹਾ ਸੀ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਮੈਂ ਡਾਕਟਰ ਅਮਰਤਵੀਰ ਸਿੰਘ ਸਿੱਧੂ, ਜ਼ਿਲ੍ਹਾ ਪ੍ਰਧਾਨ, ਡਿਸਟ੍ਰਿਕਟ ਫਰੀਦਕੋਟ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ 295। ਅੱਜ ਬਹੁਤ ਹੀ ਭਾਗਾਂ ਭਰਿਆ ਦਿਨ ਆ ਸਾਡੇ ਸਾਰਿਆਂ ਲਈ। ਜੋ ਸਾਡੀਆਂ ਪਿਛਲੇ ਕੁਝ ਸਮੇਂ ਤੋਂ ਮਤਭੇਦ ਚੱਲ ਰਹੇ ਸੀ, ਉਹ ਬੜੇ ਹੀ ਚੰਗੇ ਮਾਹੌਲ ਵਿੱਚ ਆਪਸੀ ਗੱਲਬਾਤ ਰਾਹੀਂ ਹੱਲ ਹੋਏ ਤੇ ਸਾਡੀ ਜਥੇਬੰਦੀ ਲਈ ਪਿਛਲੇ ਬਹੁਤ ਲੰਮੇ ਸਮੇਂ ਤੋਂ ਦਿਨ ਰਾਤ ਕੰਮ ਕਰ ਰਹੇ ਵੈਦ ਧੰਨਾਮਲ ਗੋਲ ਜੀ, ਸਾਡੇ ਨਾਲ ਖੜੇ ਹੋਏ ਰਾਣੂ ਜੀ ਤੇ ਬਾਕੀ ਸਮੁੱਚੀ ਟੀਮ ਨਾਲ ਸਾਡਾ ਜਿਹੜਾ ਮਤਭੇਦ ਸੀ, ਹੁਣ ਕੋਈ ਮਤਭੇਦ ਨਹੀਂ। ਅਸੀਂ ਅੱਗੇ ਤੋਂ ਇਹਨਾਂ ਦੀ ਅਗਵਾਈ ਵਿੱਚ ਕੰਮ ਕਰਾਂਗੇ। ਉਮੀਦ ਕਰਦੇ ਹਾਂ ਇਹ ਵੀ ਸਾਡੀਆਂ ਸਮੱਸਿਆਵਾਂ ਜੋ ਵੀ ਹੋਣਗੀਆਂ, ਸਾਡੇ ਮੋਢੇ ਨਾਲ ਮੋਢਾ ਜੋੜ ਕੇ ਸਾਡਾ ਸਾਥ ਦੇਣਗੇ। ਮੇਰੇ ਨਾਲ ਖੜੇ ਹੋਏ ਡਾਕਟਰ ਜਗਸੀਰ ਸਿੰਘ, ਸਾਡੇ ਜ਼ਿਲ੍ਹੇ ਦੇ ਕੈਸ਼ੀਅਰ ਔਰ ਬਹੁਤ ਹੀ ਮਿਹਨਤੀ ਡਾਕਟਰ ਸਰਾਜਦੀਨ, ਮੇਰੇ ਪਿੱਛੇ ਖੜੇ ਹੋਏ ਡਾਕਟਰ ਸਾਥੀ ਬਾਈ ਸ਼ਾਮ ਸਿੰਘ ਤੇ ਬਾਕੀ ਮੇਰੇ ਬਲਾਕ ਪ੍ਰਧਾਨ ਸਾਹਿਬ ਮੈਮ ਸਾਰੇ, ਅਸੀਂ ਸਾਰਿਆਂ ਨੇ ਬਹੁਤ ਥੋੜ੍ਹੇ ਸਮੇਂ ਵਿੱਚ ਬੜੀ ਸਖਤ ਮਿਹਨਤ ਨਾਲ ਫਰੀਦਕੋਟ ਜ਼ਿਲ੍ਹੇ ਨੂੰ ਬੁਲੰਦੀਆਂ ਤੇ ਲਿਆਂਦਾ ਹੈ। ਔਰ ਜਿਸ ਤਰ੍ਹਾਂ ਸਭ ਤੋਂ ਪਹਿਲਾਂ ਪ੍ਰਧਾਨ ਜੀ ਦੱਸ ਕੇ ਗਏ ਨੇ, ਮਾਨਵ ਸੇਵਾ ਸਾਡਾ ਧਰਮ ਆ। ਅਸੀਂ ਸਿਰਫ ਤੇ ਸਿਰਫ ਸੇਵਾ ਲਈ ਹੀ ਕੰਮ ਕਰ ਰਹੇ ਹਾਂ। ਬਾਕੀ ਸਾਡੀ ਸਰਕਾਰ ਨੂੰ ਬੇਨਤੀ ਆ, ਸਾਡੀਆਂ ਹੱਕੀ ਮੰਗਾਂ ਜਿਹੜੀਆਂ ਸਮੇਂ-ਸਮੇਂ ਤੋਂ ਲਟਕਦੀਆਂ ਨੇ, ਸਾਨੂੰ ਲਾਰੇ ਲੱਪੇ ਲਾਏ ਜਾ ਰਹੇ ਨੇ, ਉਹ ਜਲਦੀ ਸਾਡੇ ਪੂਰੇ ਕੀਤੇ ਜਾਣ, ਨਹੀਂ ਤਾਂ ਫਿਰ ਸਾਨੂੰ ਜਲਦੀ ਹੀ ਸੰਘਰਸ਼ ਵਿੱਢਿਆ ਜਾਵੇਗਾ।
ਪਿਛਲੇ ਦਿਨੀਂ ਤੁਸੀਂ ਸਪੀਕਰ ਆਪਣਾ ਕੁਲਤਾਰ ਸਿੰਘ ਸੰਧਵਾਂ ਜੀ ਨੂੰ ਮਿਲ ਕੇ ਆਏ ਆ, ਉਹਨਾਂ ਨੇ ਤੁਹਾਨੂੰ ਕੀ ਭਰੋਸਾ ਦਿੱਤਾ ਸੀ?
ਸਾਡੀ ਸਰਦਾਰ ਕਰਤਾਰ ਸਿੰਘ ਸੰਧਵਾਂ ਜੀ ਨੇ ਬਹੁਤ ਹੀ ਸੰਜੀਦਾ ਢੰਗ ਨਾਲ ਗੱਲ ਸੁਣੀ ਔਰ ਸਾਡਾ ਜਿਹੜਾ ਮਸਲਾ ਸੀਗਾ ਵਿਧਾਨ ਸਭਾ ਸੈਸ਼ਨ ਵਿੱਚ ਉਠਾਇਆ, ਜਿਨ੍ਹਾਂ ਦੇ ਲਈ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਔਰ ਜਿਸ ਤਰ੍ਹਾਂ ਤੁਸੀਂ ਜਾਣਦੇ ਆ, ਇਹ ਮਸਲੇ ਇੱਕਦਮ ਹੱਲ ਨਹੀਂ ਹੁੰਦੇ। ਇਹਦੇ ਲਈ ਆਵਾਜ਼ ਸਾਡਾ ਏਕਾ ਹੀ ਜਿੰਦਾਬਾਦ ਆ। ਸਾਡਾ ਜਥੇਬੰਦੀ ਸਮੇਂ-ਸਮੇਂ ਤੇ ਜਦੋਂ ਏਕਾ ਹੁੰਦਾ ਹੈ ਤਾਂ ਸਰਕਾਰਾਂ ਦੇ ਕੰਨਾਂ ਤੇ ਵੀ ਜੂੰ ਸਰਕਦੀ ਹੈ। ਸਾਡੇ ਏਕੇ ਦੀ ਜਿੱਤ ਹੀ ਸੀ ਉਹ ਜਿਹੜਾ ਕੁਲਤਾਰ ਸਿੰਘ ਸੰਧਵਾਂ ਜੀ ਨੇ ਸਾਡਾ ਸਵਾਲ ਉਠਾਇਆ ਤੇ ਜਲਦੀ ਹੀ ਅਸੀਂ ਫਿਰ ਉਹਨਾਂ ਨੂੰ ਇੱਕ ਵਾਰੀ ਮਿਲਣ ਦੀ ਕੋਸ਼ਿਸ਼ ਕਰਾਂਗੇ। ਪੂਰੀ ਪੰਜਾਬ ਪੱਧਰ ਦੀ ਜਥੇਬੰਦੀ ਸਾਡੀ ਇੱਕੋ ਇਕੱਠ ਨਾਲ ਅੱਗੇ ਵਧੇਗੀ।
ਜੋ ਸ਼ਹਿਰ ਵਿੱਚ ਆਮ ਕਲੀਨਿਕ ਚੱਲ ਰਿਹਾ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਆਮ ਕਲੀਨਿਕ ਜਿਹੜੇ ਸਾਡੇ ਸਾਥੀ ਦਿਨ ਰਾਤ ਸੇਵਾਵਾਂ ਦੇ ਰਹੇ ਨੇ, ਰਾਤ ਨੂੰ ਵੀ ਜੇ ਕੋਈ ਸਾਥੀ ਸਾਡੇ, ਤੁਸੀਂ ਸਾਰੇ ਜਾਣਦੇ ਹੀ ਆ ਕਿ ਗੇਟ ਖੜਕਦਾ ਤਾਂ ਦਿਨ ਰਾਤ ਉੱਥੇ ਜਾਂਦੇ ਆ। ਆਮ ਕਲੀਨਿਕਾਂ ਤੇ ਜੇਕਰ ਡਾਕਟਰ ਬੈਠੇ ਆ ਤਾਂ ਉੱਥੇ ਦਵਾਈਆਂ ਹੈ ਨਹੀਂ, ਜੇ ਦਵਾਈਆਂ ਹੈਗੀਆਂ ਤਾਂ ਉਹਨਾਂ ਦਾ ਸਮੇਂ ਤੇ ਪ੍ਰਬੰਧ ਹੈ ਨਹੀਂਗਾ। ਹਫ਼ਤੇ 'ਚ ਦੋ ਤਿੰਨ ਛੁੱਟੀਆਂ ਆ ਜਾਂਦੀਆਂ ਹਨ ਤੇ ਉਸ ਦਿਨ ਮਰੀਜ਼ ਕਿੱਥੇ ਜਾਣਗੇ? ਤੇ ਜਿੰਨਾ ਸਾਡੇ ਸਾਥੀ ਦਿਨ ਰਾਤ ਸੇਵਾ ਕਰ ਰਹੇ ਨੇ, ਰਾਤ ਬਰਾਤੇ ਉੱਠਦੇ ਨੇ ਤੇ ਬਿਨਾਂ ਕਿਸੇ ਫੀਸ ਲਏ ਤੋਂ, ਉੱਥੇ ਵੀ ਦਵਾਈਆਂ ਬਹੁਤ ਮਹਿੰਗੀਆਂ, ਚਾਹੇ ਉਹ ਸਰਕਾਰ ਬਥੇਰਾ ਕਿੰਨਾ ਕੋਸ਼ਿਸ਼ ਕਰ ਰਹੀ ਆ ਵੀ ਫ੍ਰੀ ਦਿੰਦੀ ਆ, ਬਥੇਰਾ ਲੈਕਚਰ ਕਰ ਰਹੀ ਆ, ਪਰ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਆ ਕਿ ਕਿੰਨੀਆਂ ਕੁ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ ਔਰ ਕਿੰਨੇ ਕੁ ਮਰੀਜ਼ ਜਿਹੜੇ ਆ ਆਮ ਆਦਮੀ ਕਲੀਨਿਕ ਤੇ ਜਾਂਦੇ ਨੇ। ਤੇ ਉਹਨਾਂ ਮੈਡੀਸਨ ਨਾਲ ਸਾਡੇ ਜਿਹੜੇ ਸਾਥੀ ਆ, ਉਹ ਸਿਰਫ ਤੇ ਸਿਰਫ ਸੇਵਾ ਦੇ ਭਾਵਨਾ ਨਾਲ ਹੀ ਰਾਤ ਨੂੰ ਵੀ ਇੰਨੀ ਠੰਡ ਦੇ ਹੋਣ ਬਾਵਜੂਦ ਵੀ ਜਾਂ ਹਾਲਾਤ ਮਾੜੇ, ਜਿਵੇਂ ਪਹਿਲਾਂ ਦੱਸ ਕੇ ਗਏ ਪ੍ਰਧਾਨ ਜੀ, ਕਰੋਨਾ 'ਚ, ਕੋਵਿਡ 'ਚ ਇਹਨਾਂ ਸਾਰੇ ਡਾਕਟਰਾਂ ਨੇ ਜਿਸ ਤਰ੍ਹਾਂ ਮਿਲਣਾ ਹੀ ਬੰਦ ਕਰ ਦਿੱਤਾ ਸੀਗਾ, ਪਰ ਸਾਡੇ ਸਾਰੇ ਸਾਥੀਆਂ ਨੇ ਦਿਨ ਰਾਤ ਮਰੀਜ਼ਾਂ ਦਾ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਕਸਬਿਆਂ ਵਿੱਚ ਖਿਆਲ ਰੱਖਿਆ। ਉਹਦੇ ਲਈ ਅਸੀਂ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਸਰ, ਜੋ ਅੱਜ ਦਾ ਇਜਲਾਸ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਧੰਨਾਮਲ ਗੋਇਲ, ਸੂਬਾ ਪ੍ਰਧਾਨ, ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਪੰਜਾਬ, ਰਜਿਸਟਰਡ ਨੰਬਰ 295, ਮੁੱਖ ਦਫ਼ਤਰ ਨੇੜੇ ਟੀਵੀ ਟਾਵਰ, ਬਠਿੰਡਾ। ਅੱਜ ਅਸੀਂ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਪੰਜਾਬ ਜ਼ਿਲ੍ਹਾ ਫਰੀਦਕੋਟ ਦੀ ਜਿਹੜੀ ਹੈ ਜਨਰਲ ਹਾਊਸ ਦੀ ਮੀਟਿੰਗ ਜਿਹੜੀ ਹੈ ਉਹ ਕਰਨ ਜਾ ਰਹੇ ਹਾਂ। ਉਹਦੇ ਵਿੱਚ ਪਿਛਲੇ ਸਾਲ ਦਾ, ਪਿਛਲੇ ਲਗਭਗ 1 ਸਾਲ ਦਾ ਜਿਹੜਾ ਲੇਖਾ ਜੋਖਾ, ਸਰਗਰਮੀਆਂ ਦੀ ਜਿਹੜੀ ਰਿਪੋਰਟ ਹੈ ਉਹ ਵੀ ਪੜ੍ਹੀ ਜਾਣੀ ਹੈ ਔਰ ਨਾਲੋਂ ਨਾਲ ਪਿਛਲੇ ਸਮੇਂ ਦੇ ਵਿੱਚ ਜੋ ਵੀ ਜਥੇਬੰਦਕ ਜਿਹੜਾ ਹੈਗਾ ਕੋਈ ਛੋਟਾ ਮੋਟਾ ਮਨਮੁਟਾਵ, ਛੋਟਾ ਮੋਟਾ ਫਰਕ ਜਿਹੜਾ ਜਥੇਬੰਦਕ ਤੌਰ ਦੇ ਉੱਤੇ ਰਿਹਾ, ਉਹ ਜਥੇਬੰਦੀ ਨੂੰ ਮਜ਼ਬੂਤ ਕਰਨ ਦੇ ਲਈ ਉਸ ਦੇ ਉੱਤੇ ਵੀ ਵਿਚਾਰ ਚਰਚਾ ਜਿਹੜੀ ਹੋਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਥੇਬੰਦੀ ਦੀ ਬਿਹਤਰੀ ਦੇ ਲਈ ਜਥੇਬੰਦੀ ਦੀਆਂ ਕੀ ਕਾਰਗੁਜ਼ਾਰੀਆਂ, ਸੂਬਾ ਕਮੇਟੀ ਦੀਆਂ ਕੀ ਕਾਰਗੁਜ਼ਾਰੀਆਂ ਔਰ ਸਾਡੀ ਇੰਡੀਅਨ ਮੈਡੀਕਲ ਪ੍ਰੈਕਟੀਸ਼ਨਰਜ਼ ਫੈਡਰੇਸ਼ਨ ਦੀਆਂ ਕੀ ਕਾਰਗੁਜ਼ਾਰੀਆਂ ਨੇ ਔਰ ਪਿਛਲੇ ਸਮੇਂ ਦੇ ਵਿੱਚ ਜਿਹੜੀ ਸਰਕਾਰ ਨਾਲ ਸਾਡੀ ਗੱਲਬਾਤ ਹੋਈ ਹੈ, ਕਿਉਂਕਿ ਪਿਛਲੇ ਦਿਨੀਂ ਜ਼ਿਕਰਯੋਗ ਹੈ ਇਹ ਗੱਲ ਕਿ ਪਿਛਲੇ ਦਿਨੀਂ ਸਾਡੀ ਸੂਬਾ ਕਮੇਟੀ ਦੀ ਜਿਹੜੀ ਹੈ ਇੱਕ ਮੀਟਿੰਗ, ਪੈਨਲ ਮੀਟਿੰਗ ਜਿਹੜੀ ਹੈ, ਜਿਸ ਦੀ ਅਸੀਂ ਬੜੇ ਲੰਬੇ ਸਮੇਂ ਤੋਂ ਵੇਟ ਕਰਦੇ ਸੀ, ਕਿਉਂਕਿ ਅਸੀਂ ਵਾਰ-ਵਾਰ ਜਦੋਂ ਅਸੀਂ ਮੰਗ ਪੱਤਰ ਦੇਣ ਦੀ ਗੱਲ ਕਰਦੇ ਸੀ ਤਾਂ ਖਾਲੀ ਮੰਗ ਪੱਤਰਾਂ ਦੇ ਉੱਤੇ ਹੀ ਗੱਲ ਰਹਿ ਜਾਂਦੀ ਸੀ। ਔਰ ਅਸੀਂ ਮੰਗ ਪੱਤਰ ਜਿਹੜਾ ਹੈਗਾ ਹੈ, ਮਤਲਬ ਮੰਗ ਪੱਤਰ ਦੇ ਵਿੱਚ ਅਸੀਂ ਹਮੇਸ਼ਾ ਹੀ ਜਿਹੜੀ ਸਰਕਾਰ ਕੋਲੋਂ ਇਸ ਗੱਲ ਦੀ ਮੰਗ ਕੀਤੀ ਹੈ ਕਿ ਸਾਨੂੰ ਇੱਕ ਪੈਨਲ ਮੀਟਿੰਗ ਦਿੱਤੀ ਜਾਵੇ। ਉਹ ਮੀਟਿੰਗ ਜਿਹਦੇ ਉੱਤੇ ਸਾਡੇ ਮੈਡੀਕਲ ਪ੍ਰੈਕਟੀਸ਼ਨਰਾਂ ਦੀਆਂ, ਅਨਰਜਿਸਟਰਡ ਮੈਡੀਕਲ ਪ੍ਰੈਕਟੀਸ਼ਨਰਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਹੱਲ ਕਰਨ ਦੇ ਲਈ ਕੋਈ ਪਲਾਨ ਕੀਤਾ ਜਾਵੇ। ਜਿਸ ਤਰ੍ਹਾਂ ਸਿਹਤ ਮੰਤਰੀ ਬਲਬੀਰ ਸਿੰਘ ਜੀ, ਡਾਕਟਰ ਬਲਬੀਰ ਸਿੰਘ ਜੀ ਔਰ ਉਹਨਾਂ ਦੇ ਨਾਲ ਪੂਰੇ ਜਿਹੜੇ ਅਧਿਕਾਰੀ ਸੀਗੇ, ਸਾਡੇ ਹੈਲਥ ਸਕੱਤਰ ਸਾਹਿਬ, ਡਾਇਰੈਕਟਰ ਹੈਲਥ, ਡਾਇਰੈਕਟਰ ਆਯੁਰਵੈਦਾ ਔਰ ਹੋਰ ਪੂਰੇ ਦੇ ਪੂਰੇ ਜਿਹੜੇ ਡਿਪਾਰਟਮੈਂਟ ਸੀ, ਉਹਨਾਂ ਦੇ ਹੈੱਡ ਜਿਹੜੇ ਸੀਗੇ, ਉਹ ਸਾਡੇ ਨਾਲ ਸੀ। ਉਹਨਾਂ ਨੇ ਬੈਠਿਆ, ਸਾਡੀਆਂ ਮੰਗਾਂ ਦੇ ਉੱਤੇ ਬੜੀ ਸੁਹਿਰਦਤਾ ਦੇ ਨਾਲ ਖੁਸ਼ਗਵਾਰ ਜਿਹੜੇ ਮਾਹੌਲ ਦੇ ਵਿੱਚ ਸਾਡੀ ਗੱਲਬਾਤ ਹੋਈ। ਉਹਨਾਂ ਨੇ ਸਾਡੀ ਗੱਲਬਾਤ ਨੂੰ ਸੁਣਿਆ ਵੀ ਪਿਛਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਨਾਲ ਸਰਕਾਰ ਨੇ ਵਾਅਦੇ ਕੀਤੇ ਸੀ, ਅਸੀਂ ਉਸ ਵਾਅਦੇ ਨੂੰ ਵੀ ਯਾਦ ਕਰਾਇਆ ਔਰ ਨਾਲੋਂ ਨਾਲ ਇਸ ਗੱਲ ਦੇ ਉੱਤੇ ਵੀ ਧਿਆਨ ਦਵਾਇਆ ਕਿ ਪਿਛਲੇ ਲੰਬੇ ਸਮੇਂ ਤੋਂ, ਚਾਹੇ ਕਰੋਨਾ ਦਾ ਸਮਾਂ ਸੀ, ਚਾਹੇ ਪਲਸ ਪੋਲੀਓ ਦੀ ਮੁਹਿੰਮ ਹੈ, ਚਾਹੇ ਐਨਐਸਪੀ, ਚਾਹੇ ਹੋਰ ਜਿਹੜੀਆਂ ਵੀ ਸਕੀਮਾਂ ਉੱਪਰੋਂ ਸੈਂਟਰ ਦੀਆਂ ਨੇ ਜਾਂ ਪੰਜਾਬ ਸਰਕਾਰ ਦੀਆਂ ਲੋਕਾਂ ਤੱਕ ਪਹੁੰਚਾਉਣ ਦੇ ਲਈ ਜਿਹੜੀਆਂ ਰਹੀਆਂ ਨੇ, ਉਹਨਾਂ ਦੇ ਵਿੱਚ ਸਾਡੀ ਜਥੇਬੰਦੀ ਹਮੇਸ਼ਾ ਪਿਛਲੇ ਸਮੇਂ ਤੋਂ, ਚਾਹੇ ਹੜ੍ਹਾਂ ਦਾ ਸਮਾਂ ਰਿਹਾ, ਚਾਹੇ ਕਰੋਨਾ ਦਾ ਸਮਾਂ ਰਿਹਾ, ਚਾਹੇ ਕਿਸਾਨ ਅੰਦੋਲਨ ਰਿਹਾ, ਚਾਹੇ ਵਿਸਾਖੀ ਦਾ ਮੇਲਾ ਰਿਹਾ, ਚਾਹੇ ਮਾਈਸਰਖਾਨੇ ਦਾ ਮੇਲਾ ਰਿਹਾ, ਜਿੱਥੇ ਵੀ ਸਾਡੀ ਲੋੜ ਹੈ, ਕਿਉਂਕਿ ਸਾਡੀ ਜਥੇਬੰਦੀ ਦਾ ਇੱਕ ਸਲੋਗਨ ਹੈ, ਮਾਨਵ ਸੇਵਾ ਪਰਮੋ ਧਰਮ। ਅਸੀਂ ਮਾਨਵ ਸੇਵਾ ਪਰਮੋ ਧਰਮ ਦੇ ਸਾਡੇ ਉਸ ਨਾਅਰੇ ਨੂੰ, ਸਾਡੇ ਉਸ ਸਲੋਗਨ ਨੂੰ ਅਸੀਂ ਅਮਲੀ ਜਾਮਾ ਜਿਹੜਾ ਪਹਿਨਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਸਾਨੂੰ ਬਹੁਤ ਵੱਡਾ ਮਾਣ ਹੈ, ਖਾਸ ਕਰਕੇ ਜ਼ਿਲ੍ਹਾ ਫਰੀਦਕੋਟ ਦਾ, ਫਰੀਦਕੋਟ ਦੇ ਪੂਰੇ ਹੀ ਸਾਥੀਆਂ ਦਾ, ਸਾਡੇ ਅੰਮ੍ਰਿਤਵੀਰ ਜੀ ਜਿਹੜੇ ਲੀਡ ਕਰ ਰਹੇ ਆ, ਇੱਥੋਂ ਦੇ ਪ੍ਰਧਾਨ ਨੇ, ਔਰ ਨਾਲ ਸੁਰਾਜਦੀਨ ਜੀ ਜਿਹੜੇ ਸਾਡੇ ਸਕੱਤਰ ਨੇ ਇੱਥੋਂ ਦੇ, ਜਗਸੀਰ ਜੀ ਜਿਹੜੇ ਸਾਡੇ ਇਸ ਜ਼ਿਲ੍ਹੇ ਦੇ ਕੈਸ਼ੀਅਰ ਦੇ ਤੌਰ ਦੇ ਉੱਤੇ, ਜਸਵਿੰਦਰ ਜੀ ਬੈਠੇ, ਗਿੱਲ ਸਾਹਿਬ ਔਰ ਨਾਲ ਦੂਜੇ ਸਾਰੀ ਜਿਹੜੀ ਟੀਮ ਹੈ ਇੱਥੋਂ ਦੀ, ਬਹੁਤ ਹੀ ਸੁਹਿਰਦ ਟੀਮ ਹੈ, ਬਹੁਤ ਹੀ ਮੈਂ ਸਮਝਦਾ ਮਿਹਨਤੀ ਟੀਮ ਹੈ। ਸਾਨੂੰ ਨਹੀਂ ਲੱਗਦਾ ਵੀ ਸਾਡੀ ਇਸ ਟੀਮ ਦੇ ਵਿੱਚ ਜਿਹੜੀ ਹੈਗੀ ਹੈ ਕੋਈ ਕਮੀ ਹੈ ਔਰ ਕਾਫੀ ਵੱਡਾ ਮਾਣ ਹੈ ਇਹਨਾਂ ਸਾਥੀਆਂ ਦੇ ਉੱਤੇ। ਸੂਬਾ ਕਮੇਟੀ ਜਿਹੜੀ ਹੈਗੀ ਹੈ ਪੂਰੀ ਤਰ੍ਹਾਂ ਸਾਡੇ ਇਸ ਜ਼ਿਲ੍ਹੇ ਦੇ ਉੱਤੇ, ਸਾਡੀ ਇਸ ਲੀਡਰਸ਼ਿਪ ਦੇ ਹਮੇਸ਼ਾ ਨਾਲ ਆ। ਆਉਣ ਵਾਲੇ ਸਮੇਂ 'ਚ ਜਿਹੜੀ ਵੀ ਲੋੜ ਕਿਸੇ ਕਿਸਮ ਦੀ ਹੋਊਗੀ, ਸੂਬਾ ਕਮੇਟੀ ਵੱਲੋਂ ਹਰ ਤਰ੍ਹਾਂ ਦੀ।
ਜਿਹੜੇ ਕਿ ਤੁਹਾਡੇ ਮਨ ਮੁਟਾਵ ਸੀ ਜਾਂ ਗਿਲੇ ਸ਼ਿਕਵੇ ਸੀ, ਉਸ ਦਾ ਕਾਰਨ ਕੀ ਸੀਗਾ?
ਉਸ ਦਾ ਕਾਰਨ ਦੇਖੋ, ਕੁਛ ਆਪ ਹੁਦਰਾਪਣ, ਕੁਛ ਜਿਹੜਾ ਹੈਗਾ ਗੈਰ ਸੰਵਿਧਾਨਕ ਜਿਹੜਾ ਕੁਛ ਇਹ ਰਿਹਾ, ਉਹ ਸਾਰਾ ਕੁਛ ਜੱਗ ਜ਼ਾਹਰ ਹੈ। ਤੁਹਾਨੂੰ ਵੀ ਇਸ ਬਾਰੇ ਕਾਫੀ ਜਾਣਕਾਰੀ ਹੈ। ਕਾਫੀ ਮੀਟਿੰਗਾਂ ਦੇ ਵਿੱਚ ਅਸੀਂ ਕਿਸੇ ਦੇ ਉੱਤੇ ਚੱਕਰ ਕਰੀਏ ਨਹੀਂ, ਅਸੀਂ ਕਰਨਾ ਚਾਹੁੰਦੇ, ਕਿਉਂਕਿ ਅਸੀਂ ਤਾਂ ਹਮੇਸ਼ਾ ਇਸ ਸਲੋਗਨ ਦੇ ਉੱਤੇ, ਨਾਰਾ ਜਿਹੜਾ ਹੈਗਾ ਸਾਡਾ, ਉਸ ਦੇ ਉੱਤੇ ਅਸੀਂ ਪਹਿਰਾ ਦਿੱਤਾ ਕਿ ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ। ਅਸੀਂ ਤਾਂ ਕਹਿੰਦੇ ਆ ਵੀ ਅਸੀਂ ਮਸਤ ਹਾਥੀ ਦੀ ਤਰ੍ਹਾਂ ਆਪਦਾ ਜਿਹੜਾ ਕੰਮ ਹੈ, ਸਾਡੀ ਜਥੇਬੰਦੀ ਨੇ ਜੋ ਸਾਡੇ ਸਾਥੀਆਂ ਨੇ ਸਾਡੇ ਉੱਤੇ ਮਾਨ ਸਨਮਾਨ ਸਾਨੂੰ ਬਖਸ਼ਿਆ, ਅਸੀਂ ਉਸ ਦੇ ਉੱਤੇ ਪਹਿਰਾ ਦੇਣਾ ਹੈ। ਪਹਿਰੇ ਦੇ ਕੇ ਜਿਹੜੀ ਸਾਡੇ ਸਾਥੀਆਂ ਦੀ ਕਿੱਤੇ ਦੀ ਰਾਖੀ ਹੈ, ਉਹ ਕਰਨੀ ਹੈ ਔਰ ਸਾਡੇ ਤੋਂ ਕਿੰਨੇ ਲੋਕ ਜਿਹੜੇ ਹੈ ਸਿਹਤ ਸੇਵਾਵਾਂ ਲੈਂਦੇ ਆ, ਉਹਨਾਂ ਦੀਆਂ ਸਿਹਤ ਸੇਵਾਵਾਂ ਦੀ ਜਿਹੜੀ ਅਸੀਂ ਪੂਰਤੀ ਕਰਨੀ ਹੈ। ਭਰਾਤਰੀ ਜਥੇਬੰਦੀਆਂ ਦੇ ਨਾਲ, ਸੰਸਥਾਵਾਂ ਦੇ ਨਾਲ, ਸਮਾਜ ਸੇਵੀ ਸੰਸਥਾਵਾਂ ਦੇ ਨਾਲ ਹਮੇਸ਼ਾ ਜਿਹੜੀ ਸਾਂਝ ਭਿਆਲੀ ਸਾਡੀ ਰਹੀ ਹੈ। ਕਿਸਾਨ ਅੰਦੋਲਨ, ਮਜ਼ਦੂਰਾਂ ਦਾ ਅੰਦੋਲਨ, ਵਿਦਿਆਰਥੀਆਂ ਦਾ ਅੰਦੋਲਨ, ਇਹ ਸਾਰੀਆਂ ਗੱਲਾਂ ਇਸ ਗੱਲ ਦਾ ਉਦਾਹਰਨ। ਸੋ ਮੈਂ ਅੱਜ ਸਮੁੱਚੀ ਸਾਡੇ ਜ਼ਿਲ੍ਹਾ ਫਰੀਦਕੋਟ ਦੀ ਟੀਮ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਇਹ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਸਾਡਾ ਅੱਜ ਦੇ ਇਸ ਪ੍ਰੋਗਰਾਮ ਨੂੰ ਸਿਰੇ ਚਾੜ੍ਹਨ ਦੇ ਲਈ ਜਿਹੜੇ ਚੰਗੇ ਪ੍ਰਬੰਧ ਨੇ ਕੀਤੇ ਆ ਔਰ ਕਾਫੀ ਲੇਡੀਜ਼ ਮੈਂਬਰ ਵੀ ਸਾਡੇ ਵਿੱਚ ਸ਼ਾਮਲ ਹੋਏ ਆ। ਅਸੀਂ ਇਹਨਾਂ ਸਾਰੇ ਸਾਥੀਆਂ ਨੂੰ ਅੱਜ ਦੇ ਇਸ ਸ਼ੁਭ ਦਿਹਾੜੇ ਤੇ, ਅੱਜ ਦੀ ਇਸ ਜਥੇਬੰਦਕ ਜਿਹੜੀ ਮੀਟਿੰਗ ਹੈ, ਜਨਰਲ ਹਾਊਸ ਦੀ ਜਿਹੜੀ ਮੀਟਿੰਗ ਹੈ, ਅੱਜ ਦਾ ਜਿਹੜਾ ਇਹ ਇਜਲਾਸ ਹੈ, ਅਸੀਂ ਉਸ ਦੇ ਉੱਤੇ ਦਿਲੀ ਸ਼ੁਭਕਾਮਨਾਵਾਂ ਦਿੰਦੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਸ ਰੱਖਦੇ ਹਾਂ ਕਿ ਇਸੇ ਹੀ ਤਰ੍ਹਾਂ ਸਾਡਾ ਇਹ ਜ਼ਿਲ੍ਹਾ ਹੋਰ ਤਰੱਕੀਆਂ, ਹੋਰ ਬੁਲੰਦੀਆਂ ਵੱਲ ਜਾਵੇ।